ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਆਪਾਂ ਅੱਜ ਜਿਹੜਾ ਨੁਕਤਾ ਲੈ ਕੇ ਆਏ ਆ vitamin h ਦਾ। Vitamin h ਜਿਹੜਾ ਬਹੁਤ ਭਰਾ ਵਰਤਦੇ ਆ, ਇਹ ਜਿਹੜਾ vitamin h ਆਉਂਦਾ ਹੈਗਾ, vitamin h ਵੀ ਆਉਂਦਾ। ਇਹ ਜਿਹੜਾ vitamin h ਆਉਂਦਾ ਜਾਂ vitamin h ਆਉਂਦਾ, ਇਹ ਮੈਡੀਕਲ ਤੋਂ ਹਰੇਕ ਤੋਂ ਮਿਲ ਜਾਂਦਾ ਹੈਗਾ। ਤੇ ਇਹ ਜਿਹੜਾ ਭਰਾ ਵਰਤਦੇ ਆ, ਇਹ ਜਿਵੇਂ ਸਿਲਵਰ ਦੇ ਲੀਟਰ ਦੇ ਵਿੱਚ ਆਉਂਦਾ, ਇਹਦੀ ਅੱਧੇ ਲੀਟਰ ਦੀ ਪੈਕਿੰਗ ਆਉਂਦੀ ਆ, ਲੀਟਰ ਦੀ ਪੈਕਿੰਗ ਆਉਂਦੀ ਆ। ਤੇ ਬਹੁਤ ਭਰਾ ਜਿਹੜਾ ਇਹ ਵਰਤਦੇ ਆ ਜਦੋਂ ਪਸ਼ੂ ਸੂਣ ਵਾਲਾ ਹੁੰਦਾ। ਤੇ ਇਹਦੇ ਕੀ ਕਹਿੰਦੇ ਭਰਾ ਦਾ ਕਹਿਣਾ, ਜਿੰਨੇ ਵੀ ਭਰਾ ਵਰਤਦੇ ਆ, ਪਹਿਲਾਂ ਆਪਾਂ ਵੀ ਵਰਤਦੇ ਸੀਗੇ, ਕਿ ਜਿਹੜਾ ਪਸ਼ੂ ਸੂਣ ਵਾਲਾ ਹੁੰਦਾ ਉਹਨੂੰ ਦੇਣਾ ਪੈਂਦਾ ਇਹ ਦਾ ਆਪਾਂ 10 ml, ਇੱਕ ਦਿਨ ਦੀ ਡੋਜ਼ ਹੈ ਜਿਹੜੀ 10 ml ਦੇਣੀ ਪੈਂਦੀ ਆ, ਤੇ 1000 ਰੁਪਏ ਦਾ ਲਗਭਗ ਲੀਟਰ ਆਉਂਦਾ ਹੈਗਾ। ਤੇ ਇਹਦੇ ਨਾਲ ਜਦੋਂ ਆਪਾਂ ਪਸ਼ੂ ਨੂੰ ਦਿੰਨੇ ਆ ਵੀ ਪਸ਼ੂ ਦੇ ਪਿੰਡੇ 'ਚ ਚਮਕ ਆਉਂਦੀ ਆ ਤੇ ਪਸ਼ੂ ਦਾ ਜਿਹੜਾ ਲੇਵਾ ਉਹ ਜ਼ਿਆਦਾ ਵਧੀਆ ਬਣਦਾ ਹੈਗਾ। ਇਹਦੇ ਨਾਲ ਲੇਵਾ ਪਸ਼ੂ ਕੱਢਦੇ ਹੈਗੇ, ਜਿਵੇਂ ਪਹਿਲਾਂ ਝੋਟੀਆਂ ਜਾਂ ਬਹਿੜਾਂ ਤੇ ਜਾਂ ਵੱਡੇ ਪਸ਼ੂ ਆ ਸੂਣ ਵਾਲੇ, ਹਰੇਕ ਸੂਏ ਇਹ ਦੇਣਾ ਪੈਂਦਾ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਇਦੋਂ ਵੀ ਵਧੀਆ ਤਕੜੀ ਚੀਜ਼ ਹੈ ਤੇ ਆਪਾਂ ਪਹਿਲਾਂ ਵਰਤੀ ਵੀ ਹੈਗੀ ਆ, ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਜਿਹੜੇ ਵੀ ਭਰਾ ਨੇ ਵਰਤੀ ਹੋਈ ਉਹ ਤੁਸੀਂ ਜ਼ਰੂਰ ਦੱਸਿਓ ਸਾਨੂੰ। ਤੇ ਆਪਾਂ ਅੱਗੇ ਹੋਰ ਵੀ ਇਸ ਤਰ੍ਹਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਆਓ ਜਾਣਦੇ ਆਪਾਂ ਵੀ ਕਿਹੜੀ ਉਹ ਚੀਜ਼ ਹੈ ਜਿਹੜੀ vitamin h ਤੋਂ ਵੀ ਸਸਤੀ ਆ ਨਾਲੇ ਤਾਂ, ਤੇ ਨਾਲੇ ਜਿਹੜੀ ਉਹਦੀ ਕੁਆਲਿਟੀ ਆ ਬਹੁਤ ਵਧੀਆ ਗੀ, ਤੇ ਰਿਜ਼ਲਟ ਉਹਦੇ ਨਾਲੋਂ, vitamin h ਨਾਲੋਂ ਵੀ ਦੁੱਗਣਾ ਰਿਜ਼ਲਟ ਹੈ। ਤੇ ਤੁਹਾਨੂੰ ਦੱਸਾਂਗੇ ਆਪਾਂ ਵੀ ਉਹ ਚੀਜ਼ ਹੈ ਜਿਹੜੀ ਕਿਹੜੀ, ਕੀ ਨਾਂ ਤੇ ਆਉਂਦੀ ਆ, ਕਿੱਥੋਂ ਮਿਲਦੀ ਹੈ ਤੇ ਕਿਵੇਂ ਵਰਤਣੀ ਹੈ, ਸਾਰੀ ਪ੍ਰੋਪਰ ਤੁਹਾਡੇ ਨਾਲ ਜਾਣਕਾਰੀ ਕਰਾਂਗੇ ਸਾਂਝੀ। ਆਓ ਜਾਣਦੇ ਹਾਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਇਹਦੇ ਮਤਲਬ ਇਹੀ ਹੁੰਦਾ ਕਿਸਾਨ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਵੀ ਜਦੋਂ ਆਪਾਂ ਵੀਡੀਓ ਕੋਈ ਵੀ ਅਪਲੋਡ ਕਰਦੇ ਆ ਨਵੀਂ ਤੋਂ ਨਵੀਂ, ਪਹਿਲਾਂ ਤੁਹਾਡੇ ਤੱਕ ਪਹੁੰਚੇ ਵੀਡੀਓ, ਤੁਹਾਨੂੰ ਜਾਣਕਾਰੀ ਪ੍ਰੋਪਰ ਮਿਲ ਸਕੇ। ਕਿਉਂਕਿ ਆਪਾਂ ਜਿਹੜੀ ਜਿੰਨੀ ਵੀ ਜਾਣਕਾਰੀ ਦਿੰਨੇ ਆ, ਜਿੰਨੀ ਆਪਾਂ ਜਿਹੜੀ ਚੀਜ਼ ਵਰਤਦੇ ਆ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਇਹ ਆਪਾਂ ਨੂੰ ਇਹ ਹੁੰਦਾ ਕਿ ਵੱਧ ਤੋਂ ਵੱਧ ਭਰਾਵਾਂ ਦਾ ਫਾਇਦਾ ਹੋ ਸਕੇ, ਕਿਉਂਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਆਈ ਜਾਂਦਾ ਹੈਗਾ, ਇਹ ਆਪਾਂ ਜੇ ਜ਼ਿਆਦਾ ਆਪਾਂ ਮੈਡੀਕਲਾਂ ਤੇ ਫੋਕਸ ਕਰਾਂਗੇ ਤਾਂ ਪਸ਼ੂ ਪਾਲਣ ਦਾ ਧੰਦਾ ਉਹ ਫੇਲ ਹੋ ਜਾਊਗਾ, ਕਿਉਂਕਿ ਖਰਚੇ ਜ਼ਿਆਦੇ ਵਧੀ ਜਾਂਦੇ ਆ ਤੇ ਆਪਣੇ ਦੁੱਧ ਦੀ ਕੀਮਤ ਆ ਉਹ ਪ੍ਰੋਪਰ ਆਪਾਂ ਨੂੰ ਮਿਲਦੀ ਨਹੀਂ ਹੈਗੀ। ਇਸ ਕਰਕੇ ਆਪਾਂ ਵੱਧ ਤੋਂ ਵੱਧ ਦੇਸੀ ਨੁਕਤੇ ਵਰਤਦੇ ਆ ਤੇ ਉਹੀ ਤੁਹਾਨੂੰ ਦੱਸਦੇ ਆ।
ਤੇ ਆਜੋ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਕਿਹੜਾ ਇਹ ਪਾਊਡਰ ਆ ਤੇ ਕਿਵੇਂ ਵਰਤਣਾ, ਜਿਹੜਾ ਇਹ vitamin h ਨਾਲੋਂ ਵੀ ਜ਼ਿਆਦਾ ਰਿਜ਼ਲਟ ਹੈ ਇਹਦਾ। ਪਹਿਲਾਂ ਆਪਾਂ ਵਰਤਿਆ। ਤੇ ਆਜੋ ਕਿਸਾਨ ਦੋਸਤੋ, ਇਹ ਹੈਗਾ ਪਾਊਡਰ ਜੈਗਰੋ, ਇਹ 2% ਦੇ ਵਿੱਚ ਆਉਂਦਾ ਹੈਗਾ। ਤੇ ਆਪਾਂ ਇਹ ਪਹਿਲਾਂ ਵਰਤਿਆ ਗਾਂ ਦੇ ਉੱਪਰ, ਬਹੁਤ ਵਧੀਆ ਰਿਜ਼ਲਟ ਮਿਲਿਆ। ਜਿਵੇਂ ਕਿ ਆਪਣੀ ਗਾਂ ਪਹਿਲੇ ਸੂਏ ਜਾਂ ਦੂਜੇ ਸੂਏ ਦਿੱਤਾ ਸੀ 13-14 ਕਿਲੋ ਦੁੱਧ, ਤੇ ਇਹ ਵਰਤਣ ਦੇ ਨਾਲ ਇਹ ਉਹਨੇ ਦਿੱਤਾ ਦੁੱਧ 18 ਤੋਂ 20 ਕਿਲੋ। ਨਾਲ ਤਾਂ ਦੁੱਧ ਦੇ ਵਿੱਚ ਵਾਧਾ ਹੋਇਆ ਤੇ ਨਾਲੇ ਲੇਵਾ ਜਿਹੜਾ ਬਹੁਤ ਵਧੀਆ ਬਣਾਉਂਦਾ ਇਹ, ਤੇ ਕੀਮਤ ਦੇ ਵਿੱਚ ਵੀ vitamin h ਦੇ ਨਾਲੋਂ, vitamin h ਦੇ ਨਾਲੋਂ ਸਸਤਾ ਪੈਂਦਾ। ਤੇ ਤੁਹਾਨੂੰ ਦੱਸਾਂਗੇ ਆਪਾਂ ਸਸਤਾ ਕਿਵੇਂ ਪੈਂਦਾ। ਇਹ ਲਗਭਗ 1200 ਰੁਪਏ ਦਾ ਇਹ ਪੈਕਟ ਪੈਂਦਾ ਆਪਾਂ ਨੂੰ ਕਿਲੋ ਦਾ, ਤੇ ਜੇ ਦੇਖੀਏ ਤਾਂ ਉਹ ਪੈਂਦਾ ਲੀਟਰ ਜਿਹੜਾ ਆਪਾਂ ਨੂੰ vitamin h ਦਾ 1000 ਰੁਪਏ ਦਾ। ਤੇ ਇਹ ਜੇ ਕੀਮਤ ਦੇ ਵਿੱਚ ਤਾਂ ਦੇਖੀਏ ਤਾਂ ਵਾਧਾ ਇਹ 1200 ਰੁਪਏ ਦਾ, ਪਰ ਇਹਦਾ ਰਿਜ਼ਲਟ ਹੈ ਜਿਹੜਾ ਉਹਦੇ ਨਾਲੋਂ ਦੁੱਗਣਾ ਹੈਗਾ। ਜੇ ਆਪਾਂ ਉਹ ਲੀਟਰ 3-4 ਲੀਟਰ ਲਿਆ ਕੇ ਚਾਰਾਂਗੇ 5-6 ਹਜ਼ਾਰ ਦਾ, ਫੇਰ ਜਾ ਕੇ ਇਹਦੇ ਜਿੰਨਾ ਉਹਨੇ ਕੰਮ ਕਰਨਾ ਇੱਕ ਪੈਕਟ ਜਿੰਨਾ। ਇਹਦੀ ਜਿਹੜੀ ਡੋਜ਼ ਆ ਬਹੁਤ ਘੱਟ ਆ, ਜਿਵੇਂ ਕਿ 2% ਵਾਲਾ ਇਹ, ਤੇ ਆਪਾਂ ਇੱਕ ਪਸ਼ੂ ਨੂੰ ਵੱਡੇ ਨੂੰ 2 ਗ੍ਰਾਮ ਹੀ ਦੇਣਾ। ਬਹੁਤ ਭਰਾਵਾਂ ਦੇ ਕਮੈਂਟ ਵੀ ਆਏ ਸੀ ਵੀ 2 ਗ੍ਰਾਮ ਜਾਂ 4 ਗ੍ਰਾਮ ਆਪਾਂ ਪਸ਼ੂ ਨੂੰ, ਵੱਡੇ ਪਸ਼ੂ ਨੂੰ 4 ਗ੍ਰਾਮ ਤੱਕ ਵੀ ਦੇ ਸਕਦੇ ਆ, 2-2 ਗ੍ਰਾਮ ਦੋਨੇ ਟਾਈਮ। ਤੇ ਵੀ ਆਪਾਂ ਕਿਵੇਂ ਮਿਣਨਾ, ਇਹਦੇ ਵਿੱਚ ਇੱਕ ਇਸ ਤਰ੍ਹਾਂ ਚਮਚਾ ਹੁੰਦਾ, ਚਮਚੇ ਦੇ ਵਿੱਚ ਤੁਸੀਂ 2 ਗ੍ਰਾਮ ਇੱਕ ਟਾਈਮ ਵੀ ਦੇ ਸਕਦੇ ਹੋ, ਦੋਨੇ ਟਾਈਮ ਦੇਣਾ ਤਾਂ ਤੁਸੀਂ 2-2 ਗ੍ਰਾਮ, 4 ਗ੍ਰਾਮ ਵੱਡੇ ਪਸ਼ੂ ਨੂੰ ਦੇਣਾ। ਜੇ ਇੱਕ ਟਾਈਮ ਇੱਕ ਵਾਰੀ 'ਚ ਹੀ ਦੇਣਾ 4 ਗ੍ਰਾਮ ਤਾਂ ਇੱਕ ਵਾਰੀ 'ਚ ਵੀ ਦੇ ਸਕਦੇ ਆ। ਤੇ ਇਹਦਾ ਦੇਣ ਦਾ ਸਮਾਂ ਉਹੀ ਹੈ, ਸੁਬਾਹ ਵੀ ਦੇ ਸਕਦੇ ਆ, ਸ਼ਾਮ ਨੂੰ ਵੀ ਦੇ ਸਕਦੇ ਆ, ਪੱਠਿਆਂ ਦੇ ਜਿਵੇਂ ਮਰਜ਼ੀ ਪੱਠਿਆਂ ਦੇ ਵਿੱਚ ਆਪਾਂ ਮਿਕਸ ਕਰ ਸਕਦੇ ਆ, ਜਿਵੇਂ ਆਪਾਂ ਮਿਨਰਲ ਮਿਕਸਚਰ ਦਿੰਦੇ ਆ ਉਸੇ ਤਰ੍ਹਾਂ ਹੀ ਇਹਨੂੰ ਦੇ ਸਕਦੇ ਆ। ਕੋਈ ਦਿੱਕਤ ਨਹੀਂ ਇਹਦੀ, ਆਏਂ ਨੀਗਾ ਵੀ ਆਪਾਂ ਬਾਅਦ ਚ ਪਾਣੀ ਨਹੀਂ ਪਿਆਉਣਾ ਜਾਂ ਪਾਣੀ ਤੋਂ ਪਹਿਲਾਂ ਦੇਣਾ ਜਾਂ ਪੱਠਿਆਂ ਤੋਂ ਪਹਿਲਾਂ ਦੇਣਾ, ਉਹਦੀ ਕੋਈ ਦਿੱਕਤ ਨਹੀਂ ਹੈਗੀ। ਤੇ ਇਹਨੂੰ ਜੇ ਆਪਾਂ ਘਰ ਦੀ ਫੀਡ ਬਣਾਈ ਵੀ ਹੈ ਤਾਂ ਤੁਸੀਂ ਫੀਡ ਦੇ ਵਿੱਚ ਵੀ ਮਿਕਸ ਕਰਕੇ ਦੇ ਸਕਦੇ ਹੋ। ਜੇ ਤੁਸੀਂ ਕੋਈ ਕਣਕ ਦਾ ਚੌਕਰ ਜਾਂ ਛੋਲਿਆਂ ਦਾ ਛਿਲਕਾ ਪਾਉਣਾ, ਉਹਦੇ ਵਿੱਚ ਵੀ ਮਿਕਸ ਕਰਕੇ ਦੇ ਸਕਦੇ ਹੋ। ਜਿਹੜੇ ਵੀ ਭਰਾ ਨੇ ਇਹ ਵਰਤਿਆ ਪਾਊਡਰ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸੇ ਵੀ ਕਿਵੇਂ ਦਾ ਰਿਜ਼ਲਟ ਮਿਲਿਆ। ਆਪਾਂ ਨੂੰ ਇਹ ਚੀਜ਼ ਵਰਤਣ ਤੋਂ ਬਹੁਤ ਵਧੀਆ ਰਿਜ਼ਲਟ ਮਿਲਿਆ, ਤੁਹਾਡੇ ਨਾਲ ਤਾਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।